ਮਾਰੂ ਮਹਲਾ ਤੀਜਾ ਸੱਚ ਸਲਾਹੀ ਗੈਰ ਗੰਭੀਰੈ ਸਭ ਜਗ ਹੈ ਤਿਸ ਹੀ ਕਹਿ ਚੀਰੈ ਸਭ ਕਟ ਭੋਗ ਵੈ ਸਦਾ ਦਿਨ ਰਾਤੀ ਆਪੇ ਸੂਖ ਨਵਾਸੀ ਹੈ ਸੱਚਾ ਸਾਹਿਬ ਸੱਚੀ ਨਾਈ ਗੁਰ ਪ੍ਰਸਾਦੀ ਮਨ ਵਸਾਈ ਆਪੇ ਆਏ ਵਸਿਆ ਘਟ ਅੰਤਰ ਟੂਟੀ ਜਮ ਕੀ ਫਾਸੀ ਹੈ ਕਿਸੇ ਸੇਵੀ ਤਾ ਕਿਸ ਸਲਾਹੀ ਸਤਿਗੁਰ ਸੇਵੀ ਸ਼ਬਦ ਸਲਾਹੀ ਸਚੈ ਸ਼ਬਦ ਸਦਾ ਮਾਤਿ ਉਤਮ ਅੰਤਰ ਕਮਲ ਪਰਗਾਸੀ ਹੈ ਦੇਹੀ ਕਾਚੀ ਕਾਗਦ ਮਿਕਦਾਰਾ ਗੂੰਦ ਪਵੈ ਬਿਨਸੈ ਤਹਿਤ ਨਾ ਲਾਗੇ ਬਾਰਾ ਕੰਚਨ ਕਾਇਆ ਗੁਰਮਖ ਬੂਜੈ ਜਿਸ ਅੰਤਰ ਨਾਮ ਨਿਵਾਸੀ ਹੈ ਸੱਚਾ ਚੌਕਾ ਸੁਰਤ ਕੀ ਕਾਰਾ ਹਰ ਨਾਮ ਪੂਜਨ ਸੱਚ ਆਧਾਰਾ ਸਦਾ ਤ੍ਰਿਪਤ ਪਵਿੱਤਰ ਹੈ ਪਾਵਨ ਜਿਤ ਘਟ ਹਰ ਨਾਮ ਨਵਾਸੀ ਹਉ ਤਿਨ ਬਲਿਹਾਰੀ ਜੋ ਸਾਚੈ ਲਾਗੇ ਹਰ ਗੁਣ ਗਾਵਹਿ ਅਨੰਦਿਨ ਜਾਗੇ ਸਾਚਾ ਸੂਖ ਸਦਾ ਤਿਨ ਅੰਤਰ ਰਸਨਾ ਹਰ ਰਸ ਰਾਸੀ ਹੈ ਹਰ ਨਾਮ ਚੇਤਾ ਅਵਰਨਾ ਪੂਜਾ ਇਕੋ ਸੇਵੀ ਅਵਰ ਨਾ ਦੂਜਾ ਪੂਰਾ ਗੁਰ ਸਭ ਸੱਚ ਦਿਖਾਇਆ ਸਚੈ ਨਾਮ ਨਿਵਾਸੀ ਹੈ ਬ੍ਰਹਮ ਬ੍ਰਹਮ ਜੋਨੀ ਫਿਰ ਫਿਰ ਆਇਆ ਆਪ ਭੂਲਾ ਜਾਂ ਖਸਮ ਭੁਲਾਇਆ ਹਰ ਜੀਉ ਮਿਲੈ ਤਾਂ ਗੁਰਮੁਖ ਬੂਜੈ ਚੀਨੈ ਸ਼ਬਦ ਅਬਨਾਸੀ ਹੈ ਕਾਮ ਕ੍ਰੋਧ ਭਰੇ ਹਮ ਅਪਰਾਧੀ ਕਿਆ ਮਹੁ ਲੈ ਬੋਲਹਿ ਨਾ ਹਮ ਗੁਣ ਨਾ ਸੇਵਾ ਸਾਦੀ ਡੁੱਬਦੇ ਪਾਥਰ ਮੇਲ ਲਹਿਓ ਤੁਮ ਆਪੇ ਸਾਚ ਨਾਮੇ ਅਬ ਨਾਸੀ ਹੈ ਨਾ ਕੋਈ ਕਰੇ ਨਾ ਕਰਨੈ ਜੋਗਾ ਆਪੇ ਕਰਹਿ ਕਰਾਵਹਿ ਸੋ ਹੋਇਗਾ ਆਪੇ ਬਖਸ਼ ਲਹਿ ਸੁਖ ਪਾਈ ਸਦ ਹੀ ਨਾਮ ਨਵਾਸੀ ਹੈ ਇਹੋ ਤਨ ਧਰਤੀ ਸ਼ਬਦ ਬੀਜ ਅਪਾਰਾ ਹਰ ਸਾਚੇ ਸੇਤੀ ਵਣਜ ਵਾਪਾਰਾ ਸੱਚ ਧੰਨ ਜਮਿਆ ਟੋਟ ਨਾ ਆਵੇ ਅੰਤਰ ਨਾਮ ਨਵਾਸੀ ਹੈ ਹਰ ਜਿਓ ਅਭ ਗੁਣਿਆਰੇ ਨੂੰ ਗੁਣ ਕੀਜੈ ਆਪੇ ਬਖਸ਼ ਲੈ ਨਾਮ ਦੀਜੈ ਗੁਰਮੁਖ ਹੋਐ ਸੋ ਪਤ ਪਾਏ ਇਕਤ ਨਾਮ ਨਵਾਸੀ ਹੈ ਅੰਤਰ ਹਰ ਧੰਨ ਸਮਝ ਨਾ ਹੋਈ ਗੁਰ ਪ੍ਰਸਾਦੀ ਪੂਜੈ ਕੋਈ ਗੁਰਮੁਖ ਹੋਐ ਸੋ ਧਨ ਪਾਏ ਸਦ ਹੀ ਨਾਮ ਨਿਵਾਸੀ ਹੈ ਅੰਨ ਲਵਾਉ ਪਰਮੁ ਪਲਾਈ ਮਾਇਆ ਮੋਹਿ ਸੁਧ ਨ ਕਾਈ ਮਨ ਮੁਖ ਅੰਦੇ ਕਿਛੂ ਨ ਸੂਜੈ ਗੁਰਮਤਿ ਨਾਮ ਪਰਗਾਸੀ ਹੈ ਮਨ ਮੁਖ ਹਉ ਮੈਂ ਮਾਇਆ ਸੂਤੇ ਆਪਣਾ ਘਰ ਨ ਸਮਾਲੈ ਅੰਤ ਵਗੂਤੇ ਪਾਰ ਨਿੰਦਾ ਕਰਹਿ ਬਹੁ ਚਿੰਤਾ ਜਾਲੈ ਦੁਖੇ ਦੁਖ ਨਿਵਾਸੀ ਆਪੇ ਕਰਤੈ ਕਾਰ ਕਰਾਈ ਆਪੇ ਗੁਰਮੁਖ ਦੇ ਬੁਝਾਈ ਨਾਨਕ ਨਾਮ ਰਤੇ ਮਨ ਨਿਰਮਲ ਨਾਮੇ ਨਾਮ ਨਿਵਾਸੀ ਮਾਰੂ ਮਹੱਲਾ ਤੀਜਾ ਏਕੋ ਸੇਵੀ ਸਦਾ ਫਿਰ ਸਾਚਾ ਦੂਜੈ ਲਾਗਾ ਸਭ ਜਗ ਕਾਚਾ ਗੁਰਮਤੀ ਸਦਾ ਸੱਚ ਸਲਾਹੀ ਸਾਚੀ ਸੱਚ ਪਤੀਜੈ ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਤਾ ਹਾਪੇ ਲਾਏ ਲਏ ਜਗ ਜੀਵਨ ਦਾਤਾ ਹਾਪੇ ਬਖਸ਼ੇ ਦੇ ਵਡਿਆਈ ਗੁਰਮਤ ਇਹੋ ਮਨ ਭੀਜੈ ਹੀ ਮਾਇਆ ਲਹਿਰ ਛਬਦ ਨਿਵਾਰੀ ਇਹੋ ਮਨ ਨਿਰਮਲ ਹੋ ਮੈਂ ਮਾਰੀ ਸਹਜੇ ਗੁਣ ਗਾਵੇ ਰੰਗ ਰਾਤਾ ਰਸ ਨਾਰਾਮ ਰਵੀਜੈ ਮੇਰੀ ਮੇਰੀ ਕਰਤ ਵਿਹਾਣੀ ਮਨ ਮੁਖ ਨਾ ਬੂਝੈ ਫਿਰੈ ਇਆਣੀ ਜਮ ਕਾਲ ਘੜੀ ਮੋਹਤ ਨਿਹਾਲੀ ਅਨ ਦਿਨ ਹਾਰ ਜਾਸੀ ਜੈ ਅੰਤਰ ਲੋਭ ਕਰੈ ਨਹੀਂ ਬੂਝੈ ਸਿਰ ਉਪਰ ਜਮ ਕਾਲ ਨਾ ਸੂਜੈ ਐਥੈ ਕਮਾਣਾ ਸੋ ਅੱਗੇ ਆਇਆ ਅੰਤ ਕਾਲ ਕਿਆ ਕੀਜੈ ਜੋ ਸੱਚ ਲਾਗੇ ਤਨ ਸਾਚੀ ਸੋਏ ਦੂਜੇ ਲਾਗੇ ਮਨ ਮੁਖ ਰੋਏ ਦੋਹਾ ਸ੍ਰੀ ਾਂ ਕਾ ਖਸਮ ਹੈ ਆਪੇ ਆਪੇ ਗੁਣ ਮਹਿ ਭੀਜੈ ਹੀ ਗੁਰ ਕੈ ਸ਼ਬਦ ਸਦਾ ਜਨ ਸੋਹੈ ਨਾਮ ਰਸਾਇਣ ਏਹੋ ਮਨ 모ਐ ਮਾਇਆ 모ਹ ਮਹਿਲ ਪਤੰਗ ਨਾ ਲਾਗੇ ਗੁਰਮਤੀ ਹਰ ਨਾਮ ਭੀਜੈ ਹੀ ਸਭਨਾ ਵਿੱਚ ਵਰਤੈ ਇੱਕ ਸੋਈ ਗੁਰ ਪ੍ਰਸਾਦੀ ਪ੍ਰਗਟ ਹੋਈ ਹਉ ਮੈਂ ਮਾਰ ਸਦਾ ਸੁਖ ਪਾਇਆ ਨਾਹੀਂ ਸਾਚੈ ਅੰਮ੍ਰਿਤ ਪੀਜੈ ਹੀ ਜਿਲੇ ਬਿਖ ਦੁੱਖ ਨਿਵਾਰਨ ਹਾਰਾ ਗੁਰਮੁਖ ਸੇਵਿਆ ਸ਼ਬਦ ਵਿਚਾਰਾ ਸਭ ਕਿਛੁ ਆਪੇ ਆਪ ਵਰਤੈ ਗੁਰਮੁਖ ਤਨ ਮਨ ਭੀਜੈ ਹੀ ਮਾਇਆ ਅਗਨ ਜਲੇ ਸੰਸਾਰੀ ਗੁਰਮੁਖ ਨਿਵਾਰੈ ਸ਼ਬਦ ਵਿਚਾਰੇ ਅੰਤਰ ਸ਼ਾਂਤ ਸਦਾ ਸੁਖ ਪਾਇਆ ਗੁਰਮਤੀ ਨਾਮ ਲੀਜੈ ਹੀ ਇੰਦਰ ਇੰਦਰਾਸਣ ਬੈਠੇ ਜਮ ਕਾ ਭਉ ਪਾਵੇ ਜਮ ਨਾ ਛੋੜੈ ਬਹੁ ਕਰਮ ਕਮਾਵੇ ਸਤਗੁਰ ਭੇਟੈ ਤਾਂ ਮੁਕਤ ਪਾਈਐ ਹਰ ਹਰ ਰਸਨਾ ਪੀਜੈ ਹੀ ਮਨ ਮੁਖ ਅੰਤਰ ਭਗਤ ਨਾ ਹੋਈ ਗੁਰਮੁਖ ਭਗਤ ਸ਼ਾਂਤ ਸੁਖ ਹੋਈ ਪਵਿੱਤਰ ਪਾਵਨ ਸਦਾ ਹੈ ਬਾਣੀ ਗੁਰਮਤ ਅੰਤਰ ਭੀਜੈ ਬ੍ਰਹਮਾ ਵਿਸ਼ਨ ਮਹੇਸ਼ ਵਿਚਾਰੀ ਤ੍ਰੈ ਗੁਣ ਬਧਕ ਮੁਕਤ ਨਿਰਾਰੀ ਗੁਰਮੁਖ ਗਿਆਨ ਏਕੋ ਹੈ ਜਾਤਾ ਅਨੰਦਿਨ ਨਾਮ ਰਵੀਜੈ ਹੀ 베ਦ ਪੜਹਿ ਹਰ ਨਾਮ ਨਾ ਬੂਝੈ ਮਾਇਆ ਕਾਰਨ ਪੜ ਪੜ ਲੂਝੈ ਅੰਤਰ ਮੈਲ ਅਗਿਆਨੀ ਅੰਦਾ ਕਿਉ ਕਰ ਦੁੱਤਰ ਤਰੀਜੈ ਹੀ ਬੇਦਬਾਦ ਸਭ ਆਖ ਵਖਾਣ ਹੈ ਨਾ ਅੰਤਰ ਪੀਜੈ ਨਾ ਸ਼ਬਦ ਪਛਾਣ ਹੈ ਪੁੰਨ ਪਾਪ ਸਭ ਬੇਦ ਦਿਰੜਾਇਆ ਗੁਰਮਖ ਅੰਮ੍ਰਿਤ ਪੀਜੈ ਹੀ ਆਪੇ ਸਾਚਾ ਏਕੋ ਸੋਈ ਤਿਸ ਬਿਨ ਦੂਜਾ ਅਵਰ ਨਾ ਕੋਈ ਨਾਨਕ ਨਾਮ ਰਤੇ ਮਨ ਸਾਚਾ ਸਚੋ ਸਾਚ ਰਵੀਜੈ ਮਾਰੂ ਮਹਲਾ ਤੀਜਾ ਸਚੈ ਸਚਾ ਤਖਤਿ ਰਚਾਇਆ ਨਿਜਕਰ ਵਸਿਆ ਤਿਥੈ ਮੋ ਨਾ ਮਾਇਆ ਸਦ ਹੀ ਸਾਚ ਵਸਿਆ ਘਟ ਅੰਤਰ ਗੁਰਮੁਖ ਕਰਨੀ ਸਾਰੀ ਹੈ ਸਚਾ ਸੌਦਾ ਸਚ ਵਪਾਰਾ ਨਾ ਤਿੱਥੈ ਭਰਮ ਨਾ ਦੂਜਾ ਪਾਸਾਰਾ ਸੱਚਾ ਤਨ ਖਟਿਆ ਕਦੇ ਟੋਟ ਨਾ ਆਵੇ ਬੂਝੈ ਕੋ ਵਿਚਾਰੀ ਸੱਚੈ ਲਾਏ ਸੇ ਜਨ ਲਾਗੀ ਅੰਤਰ ਸ਼ਬਦ ਮਸਤਕ ਵਡ ਭਾਗੀ ਸੱਚੈ ਸ਼ਬਦ ਸਦਾ ਗੁਣ ਗਾਵੇਹ ਸ਼ਬਦ ਰਤੇ ਵਿਚਾਰੀ ਸੱਚੋ ਸੱਚਾ ਸੱਚ ਸਲਾਹੀ ਇਕੋ ਵੇਖਾਂ ਦੂਜਾ ਨਹੀਂ ਗੁਰਮਤਿ ਊਚੋ ਊਚੀ ਪੌੜੀ ਗਿਆਨ ਰਤਨ ਹਉ ਮੈਂ ਮਾਰੀ ਮਾਇਆ ਮੋਹ ਸ਼ਬਦ ਜਲਾਇਆ ਸਚ ਮਨ ਵਸਿਆ ਜਾਂ ਤੁਧ ਪਾਇਆ ਸੱਚੇ ਕੀ ਸਭ ਸੱਚੀ ਕਰਨੀ ਹਉ ਮੈਂ ਤਖਾਣਵਾਰੀ ਮਾਇਆ ਮੋਹ ਸਭ ਆਪੇ ਕੀਨਾ ਗੁਰਮੁਖ ਵਿਰਲਾ ਕਿ ਨਹੀਂ ਚੀਨਾ ਗੁਰਮਤ ਕੋ ਵੈ ਸੋ ਸੱਚ ਕਮਾਵੇ ਸਾਚੀ ਕਰਨੀ ਸਾਰੀ ਏ ਕਾਰ ਕਮਾਈ ਜੋ ਮੇਰੇ ਪ੍ਰਭ ਭਾਈ ਹਉ ਮੈਂ ਤ੍ਰਿਸ਼ਨਾ ਸ਼ਬਦ 부ਝਾਈ ਗੁਰਮਤ ਸਦ ਹੀ ਅੰਤਰ ਸੀਤਲ ਹਉ ਮੈਂ ਮਾਰਨਿਵਾਰੀ ਸੱਚ ਲੱਗੇ ਤਿੰਨ ਸਭ ਕਿਛ ਭਾਵੇ ਸਚੈ ਸ਼ਬਦੇ ਸੱਚ ਸੁਹਾਵੇ ਐਥੇ ਸਾਚੇ ਸੇ ਦਰ ਸਾਚੇ ਨਦਰੀ ਨਦਰ ਸਵਾਰੀ ਦਿਨ ਸਾਚੇ ਜੋ ਦੂਜੈ ਲਾਇਆ ਮਾਇਆ ਮੋਹ ਦੁਖ ਸੁਬਾਇਆ ਬਿਨ ਗੁਰ ਦੁਖ ਸੁਖ ਜਾਪੈ ਨਹੀਂ ਮਾਇਆ ਮੋਹ ਦੁਖ ਭਾਰੀ ਸਾਚਾ ਸ਼ਬਦ ਜਿੰਨਾ ਮਨ ਪਾਇਆ ਪੂਰਬ ਲਿਖਿਆ ਤਨੀ ਕਮਾਇਆ ਸੱਚੋ ਸੇਵਹਿ ਸੱਚ ਧਿਆਵਹਿ ਸੱਚੇ ਰੱਤੇ ਵਿਚਾਰੀ ਗੁਰ ਕੀ ਸੇਵਾ ਮਿੱਠੀ ਲਾਗੀ ਅਨ ਦਿਨ ਸੂਖ ਸਹਿਜ ਸਮਾਦੀ ਹਰ ਹਰ ਕਰਤਿਆਂ ਮਨ ਨਿਰਮਲ ਹੋਆ ਗੁਰ ਕੀ ਸੇਵ ਪਿਆਰੀ ਏ ਸੇ ਜਨ ਸੁਖੀਏ ਸਤ ਗੁਰ ਸੱਚੇ ਲਾਏ ਆਪੇ ਭਾਣੇ ਆਪ ਮਲਾਈ ਸਤ ਗੁਰ ਰਾਖੇ ਸੇ ਜਨ ਉੱਭਰੇ ਹੋਰ ਮਾਇਆ ਮੋਹ ਖੁਆਰੀ ਗੁਰਮੁਖ ਸਾਚਾ ਸ਼ਬਦ ਪੁਛਾਤਾ ਨਾ ਤਿਸ ਕਟੰਬ ਨਾ ਤਿਸ ਮਾਤਾ ਏਕੋ ਏਕ ਰਵਿਆ ਸਭ ਅੰਤਰ ਸਭ ਨਾ ਜੀਆਂ ਕਾਇ ਆਧਾਰੀ ਹੈ ਹਉ ਮੈਂ ਮੇਰਾ ਦੂਜਾ ਪਾਇਆ ਕਿਸ਼ਨਾ ਚੱਲੈ ਤੁਰ ਖਸਮ ਲਿਖ ਪਾਇਆ ਗੁਰ ਸਾਚੇ ਤੇ ਸਾਚ ਕਮਾਵਹਿ ਸਾਚੈ ਦੂਖ ਨਵਾਰੀ ਹੈ ਜਾ ਤੂੰ ਦੇਹ ਸਦਾ ਸੁਖ ਪਾਏ ਸਾਚੇ ਸ਼ਬਦੇ ਸਾਚ ਕਮਾਈ ਅੰਦਰ ਸਾਚਾ ਮਨ ਤਨ ਸਾਚਾ ਭਗਤ ਭਰੇ ਪੰਡਾਰੀ ਆਪੇ ਵੇਖੈ ਹੁਕਮ ਚਲਾਈ ਆਪਣਾ ਭਾਣਾ ਆਪ ਕਰਾਈ ਨਾਨਕ ਨਾਮ ਰਤੇ ਬੈਰਾਗੀ ਮਨ ਤਨ ਰਸ ਨਾ ਨਾਮ ਸਵਾਰੀ ਮਾਰੂ ਮਹੱਲਾ ਤੀਜਾ ਆਪੇ ਆਪਿ ਉਪਾਏ ਉਪੰਨਾ ਸਭ ਮਹਿ ਵਰਤਾ ਏਕ ਪਰਛੰਨਾ ਸਭਨਾ ਸਾਰ ਕਰੇ ਜਗ ਜੀਵਨ ਜਿਨੇ ਆਪਣਾ ਆਪ ਪਛਾਤਾਹੀ ਜਿਨ ਬ੍ਰਹਮਾ ਵਿਸ਼ਨ ਮਹੇਸ਼ ਉਪਾਏ ਸਿਰ ਸਿਰ ਧੰਦੇ ਆਪੇ ਲਾਈ ਜਿਸ ਭਾਵੈ ਤਿਸ ਆਪੇ ਮੇਲੇ ਜਿਨ ਗੁਰਮਖ ਏਕੋ ਜਾਤਾਹੀ ਆਵਾਗੁਣ ਹੈ ਸੰਸਾਰਾ ਮਾਇਆ ਮੋਹ ਬਉਚਿਤੈ ਬਿਕਾਰਾ ਥਿਰ ਸਾਚਾ ਸਲਾਹੀ ਸਦਹੀ ਜਿਨ ਗੁਰ ਕਾਬ ਸ਼ਬਦ ਪੁਛਾਤਾਹੀ ਇਕ ਮੂਲ ਲਗੇ ਉਨੀ ਸੁਖ ਪਾਇਆ ਡਾਲੀ ਲਾਗੇ ਤਿਨ ਜਨਮ ਗਵਾਇਆ ਅੰਮ੍ਰਿਤ ਫਲ ਤਿਨ ਜਨ ਕੋ ਲਾਗੇ ਜੋ ਬੋਲੈ ਅੰਮ੍ਰਿਤ ਬਾਤਾਹੀ ਹਮ ਗੁਣ ਨਾਹੀ ਕਿਆ ਬੋਲਹਿ ਬੋਲਾ ਤੂੰ ਸਭ ਨਾ ਦੇਖੈ ਤੋ ਲਹਿ ਤੋਲ ਜਿਉਂ ਭਾਵੈ ਤਿਉਂ ਰਾਖਹਿ ਰਹਿਣਾ ਗੁਰਮੁਖ ਏਕੋ ਜਾਤਾ ਹੀ ਜਾਤੁਦ ਭਾਣਾ ਤਾਂ ਸਚੀ ਕਾਰੈ ਲਾਇ ਅਵਗਣ ਛੋੜ ਗੁਣ ਮਾਹੀ ਸੁਮਾਈ ਗੁਣ ਮਹਿ ਏਕੋ ਨਿਰਮਲ ਸਾਚਾ ਗੁਰ ਕੈ ਸ਼ਬਦ ਪਛਾਤਾ ਹੀ ਜਹ ਦੇਖਾ ਤਹ ਏਕੋ ਸੋਈ ਦੂਜੀ ਦੁਰਮਤ ਸ਼ਬਦੇ ਖੋਈ ਇਕ ਸਮਹਿ ਪ੍ਰਭ ਏਕ ਸਮਾਣਾ ਆਪਣੈ ਰੰਗ ਸਦ ਰਤਾਹੀ ਕਾਇਆ ਕਮਲ ਹੈ ਕੁਮਲਾਣਾ ਮਨ ਮੁਖ ਸ਼ਬਦ ਨਾ ਬੁਝੈ ਈਆਣਾ ਗੁਰ ਪ੍ਰ사ਦੀ ਕਾਇਆ ਖੋਜੇ ਪਾਏ ਜਗ ਜੀਵਨ ਦਾਤਾਹੀ ਕੋਟ ਗਹੀ ਕੇ ਪਾਪ ਨਿਵਾਰੇ ਸਦਾ ਹਰ ਜੀਉ ਰਾਖੈ ਉਰ ਧਾਰੀ ਜੋ ਇੱਛੇ ਸੋਈ ਫਲ ਪਾਏ ਨਿਉ ਰੰਗ ਮਜੀਠੇ ਰਾਤਾਹੀ ਮਨਮੁਖ ਗਿਆਨ ਕਥੇ ਨਾ ਹੋਈ ਫਿਰ ਫਿਰ ਆਵੈ ਠੌਰ ਨਾ ਕੋਈ ਗੁਰਮੁਖ ਗਿਆਨ ਸਦਾ ਸਹ ਲਾਹੀ ਜੁਗ ਜੁਗੇ ਕੋ ਜਾਤਾਹੀ ਮਨਮੁਖ ਕਾਰ ਕਰੇ ਸਭ ਦੁਖ ਸੁਬਾਈ ਅੰਤਰ ਸ਼ਬਦ ਨਾਹੀ ਕਿਉ ਦਰ ਜਾਏ ਗੁਰਮੁਖ ਸ਼ਬਦ ਵਸੈ ਮਨ ਸਾਚਾ ਸਾਦ ਸੇ ਵੇ ਸੁਖ ਦਾਤਾ ਹੀ ਜਹ ਦੇਖਾਂ ਤੂੰ ਸਭ ਨਹੀਂ ਥਾਈ ਪੂਰਾ ਗੁਰ ਸਭ ਸੋਜੀ ਪਾਈ ਨਾਮੋ ਨਾਮ ਧਿਆਈਐ ਸਦਾ ਸਦ ਇਹੋ ਮਨ ਨਾਮੇ ਰਾਤਾ ਹੀ ਨਾਮੇ ਰਾਤਾ ਪਵਿੱਤ ਸਰੀਰਾ ਬਿਨ ਨਾਮੈ ਡੂਬ ਮੋਏ ਬਿਨ ਨੀਰਾ ਆਵਹਿ ਜਾਵਹਿ ਨਾਮ ਨਹੀਂ ਬੂਝਹਿ ਇਕ ਨਾ ਗੁਰਮੁਖ ਸ਼ਬਦ ਪਛਾਤਾ ਹੀ ਪੂਰਾ ਸਤਗੁਰੂ ਝੂਜ ਬੁਝਾਈ ਵਿਣ ਨਾਵੇ ਮੁਕਤ ਕਿਨੈ ਨਾ ਪਾਈ ਨਾਮੇ ਨਾਮ ਮਿਲੇ ਵਡਿਆਈ ਸਹਜ ਰਹੈ ਰੰਗ ਰਾਤਾਹੀ ਕਾਇਆ ਨਗਰ ਟਹਿ ਟਹਿ ਟੇਰੀ ਬਿਨ ਸ਼ਬਦੈ ਚੂਕੈ ਨਹੀਂ ਫੇਰੀ ਸਾਚ ਸਲਾਹੇ ਸਾਚ ਸਮਾਵੈ ਗਿਨ ਗੁਰਮੁਖ ਏਕੋ ਜਾਤਾਹੀ ਜਿਸਨੋ ਨਦਰ ਕਰੇ ਸੋ ਪਾਏ ਸਾਚਾ ਸ਼ਬਦ ਵਸੈ ਮਨ ਆਈ ਨਾਨਕ ਨਾਮ ਰਤੇ ਨਿਰੰਕਾਰੀ ਦਰ ਸਾਚੈ ਸਾਚ ਪਛਾਤਾਹੀ ਮਾਰੂ ਸੋਲੇ ਤੀਜਾ ਆਪੇ ਕਰਤਾ ਸਭ ਜਿਸ ਕਰਨਾ ਜੀ ਜੰਤ ਸਭ ਤੇਰੀ ਸਰਨਾ ਆਪੇ ਗੁਪਤ ਵਰਤੈ ਸਭ ਅੰਤਰ ਗੁਰ ਕੈ ਸ਼ਬਦ ਪਛਾਤਾਹੀ ਹਰਿ ਕੇ ਭਗਤ ਭਰੇ ਪੰਡਹਾਰਾ ਆਪੇ ਬਖਸ਼ੇ ਸ਼ਬਦ ਵਿਚਾਰਾ ਜੋ ਤੁਧ ਭਾਵੈ ਸੋਈ ਕਰਸਹਿ ਸੱਚੇ ਸਿਉ ਮਨ ਰਾਤਾਹੀ ਆਪੇ ਹੀਰਾ ਰਤਨ ਅਮੋਲੋ ਆਪੇ ਨਦਨੀ ਤੋਲੇ ਤੁਲੋ ਜੀ ਜੰਤ ਸਭ ਸਰਣ ਤੇ ਮਾਰੀ ਕਰ ਕਿਰਪਾ ਆਪ ਪਛਾਤਾਹੀ ਜਿਸਨੋ ਨਦਰ ਹੋਵੈ ਧੁਰ ਤੇਰੀ ਮਰੈ ਨ ਜੰਮੈ ਚੂਕੈ ਫੇਰੀ ਸਾਚੇ ਗੁਣ ਗਾਵੈ ਦਿਨ ਰਾਤੀ ਜੁਗ ਜੁਗ ਏਕੋ ਜਾਤਾ ਹੀ ਮਾਇਆ ਮੋਹੇ ਸਭ ਜਗ ਤੇ ਉਪਾਇਆ ਬ੍ਰਹਮਾ ਵਿਸ਼ਨ ਦੇਵ ਸਬਾਇਆ ਜੋ ਤੁਧ ਭਾਣੇ ਸੇ ਨਾਮ ਲਾਗੇ ਗਿਆਨ ਮਤੀ ਪਛਾਤਾਈ ਪਾਪ ਪੁਨ ਵਰਤੈ ਸੰਸਾਰਾ ਹਰਖ ਸੋਗ ਸਭ ਦੁਖ ਹੈ ਭਾਰਾ ਗੁਰਮੁਖ ਹੋਵੈ ਸੋ ਸੁਖ ਪਾਏ ਜਿਨ ਗੁਰਮੁਖ ਨਾਮੁ ਪਛਾਤਾਇ ਕਿਰਤਿ ਨ ਕੋਈ ਮੇਟਣਹਾਰਾ ਗੁਰ ਕੈ ਸ਼ਬਦେ ਮੋਖੁ ਦੁਆਰਾ ਪੂਰਬ ਲਿਖਿਆ ਸੋ ਫਲ ਪਾਇਆ ਜਿਨ ਆਪ ਮਾਰ ਪਛਾਤਾਇ ਮਾਇਆ ਮੋਹਿ ਹਰਿ ਸਿਉ ਚਿਤ ਨ ਲਾਗੈ ਦੂਜੈ ਭਾਇ ਕਣਾਂ ਦੁਖ ਆਗੈ ਮਨ ਮੁਖ ਪਰਮ ਭੁਲੇ ਭੇਖ ਧਾਰੀ ਅੰਤ ਕਾਲ ਪਛਤਾਤਾ ਹੈ ਹਰ ਕਹਿ ਭਾਣੈ ਹਰ ਗੁਣ ਗਾਈ ਸਭ ਕਿਲੇ ਵਿਖ ਕਾਟੇ ਦੁਖ ਸਬਾਈ ਹਰ ਨਿਰਮਲ ਨਿਰਮਲ ਹੈ ਬਾਣੀ ਹਰ ਸੇਤੀ ਮਨ ਰਾਤਾ ਹੀ ਜਿਸਨੋ ਨਦਰ ਕਰੇ ਸੋ ਗੁਣ ਨਿਧ ਪਾਏ ਹਉ ਮੈਂ ਮੇਰਾ ਠਾਕ ਰਹਾਈ ਗੁਣ ਅਵਗਣ ਕਾ ਏਕੋ ਦਾਤਾ ਗੁਰਮੁਖ ਵਿਰਲੀ ਜਾਤਾ ਹੀ ਮੇਰਾ ਪ੍ਰਭ ਨਿਰਮਲ ਆਤਿ ਅਪਾਰਾ ਆਪੇ ਮਿਲੇ ਗੁਰ ਸ਼ਬਦ ਵਿਚਾਰਾ ਆਪੇ ਬਖਸ਼ੇ ਸੱਚ ਦਰੜਾਈ ਮਨ ਤਨ ਸਾਚੈ ਰਹਾਤਾ ਹੀ ਮਨ ਤਨ ਮੈਲਾ ਵਿੱਚ ਜੋਤਿ અપਾਰਾ ਗੁਰਮਤਿ ਬੂਜੈ ਕਰ ਵਿਚਾਰਾ ਹਉ ਮੈਂ ਮਾਰ ਸਦਾ ਮਨ ਨਿਰਮਲ ਰਸਨਾ ਸੇਵ ਸੁਖ ਦਾਤਾ ਹੀ ਗੜ ਕਾਇਆ ਅੰਦਰ ਬਹੁ ਹੱਤ ਬਾਜਾਰਾ ਇਸ ਵਿੱਚ ਨਾਮ ਹੈ ਆਤਿ ਅਪਾਰਾ ਗੁਰ ਕੈ ਸ਼ਬਦ ਸਦਾ ਦਰਸੂ ਹੈ ਹਉ ਮੈਂ ਮਾਰ ਪਛਾਤਾਈ ਰਤਨ ਅਮੋਲਕ ਅਗਮਿ ਅਪਾਰਾ ਕੀਮਤ ਕਮਣ ਕਰੇ ਵਿਚਾਰਾ ਗੁਰ ਕੈ ਸ਼ਬਦ ਦੇ ਤੋਲ ਤਲਾਏ ਅੰਤਰ ਸ਼ਬਦ ਪਛਾਤਾਈ ਸਿਮਰਤ ਸਾਸਤਰ ਬਹੁਤ ਵਿਸਥਾਰਾ ਮਾਇਆ ਮੋਹ ਪਸਰਿਆ ਪਾਸਾਰਾ ਮੂਰਖ ਪੜਹਿ ਸ਼ਬਦ ਨਾ ਬੂਝੈ ਗੁਰਮਖ ਵਿਰਲੇ ਜਾਤਾ ਹੀ ਆਪੇ ਕਰਤਾ ਕਰੀ ਕਰਾਈ ਸੱਚੀ ਬਾਣੀ ਸੱਚ ਦਿਰੜਾਈ ਨਾਨਕ ਨਾਮ ਮਿਲੈ ਵਡਿਆਈ ਜੁਗ ਜੁਗ ਏਕੋ ਜਾਤਾ ਹੀ ਮਾਰੂ ਮਹੱਲਾ ਤੀਜਾ ਸੋ ਸੱਚ ਸੇਵਿ ਹੋ ਸਿਰਜਨ ਹਾਰਾ ਸ਼ਬਦੇ ਦੂਖ ਨਿਵਾਰਨ ਹਾਰਾ ਅਗਮ ਅਗੋਚਰ ਕੀਮਤ ਨਹੀਂ ਪਾਈ ਆਪੇ ਅਗਮ ਅਥਾ ਹਾਈ ਆਪੇ ਸੱਚਾ ਸਤਿ ਵਰਤਾਏ ਇਕ ਜਨ ਸਾਚੈ ਆਪੇ ਲਾਏ ਸਾਚੋ ਸੇਵਹਿ ਸਾਚ ਕਮਾਵੇ ਨਾਮੇ ਸੱਚ ਸਮਾਹਾਈ ਤੁਰ ਭਗਤਾ ਮੇਲੇ ਆਪ ਮਲਾਈ ਸੱਚੀ ਭਗਤੀ ਆਪੇ ਲਾਏ ਸਾਚੀ ਬਾਣੀ ਸਦਾ ਗੁਣ ਗਾਵੇ ਇਸ ਜਨਮ ਮੈਂ ਕਾਲਾ ਹਾਈ ਗੁਰਮੁਖ ਵਣਜ ਕਰਹਿ ਪਰ ਆਪ ਪਛਾਣੈ ਏਕ ਸਬਿਨ ਕੋ ਅਵਰ ਨ ਜਾਣੈ ਸੱਚਾ ਸਾਹੁ ਸੱਚੇ ਵਣਜਾਰੀ ਪੂੰਜੀ ਨਾਮ ਵਸਾਹਾਈ ਆਪੇ ਸਾਜੇ ਸ੍ਰਿਸ਼ਟਿ ਅਪਾਈ ਵਿਰਲੇ ਕੋ ਗੁਰ ਸ਼ਬਦ 부ਝਾਈ ਸਤਗੁਰ ਸੇਵਹਿ ਸੇ ਜਨ ਸਾਚੀ ਕਾਟੇ ਜਮ ਕਾਫਾ ਹਾਈ ਭੰਨੈ ਘੜੇ ਸਵਾਰੇ ਸਾਜੀ ਮਾਇਆ 모ਹੇ ਦੂਜਾ ਜੰਤ ਪਾਜੀ ਮਨ ਮੁਖ ਫਿਰਹਿ ਸਦਾ ਅੰਧ ਕਮਾਵਹਿ ਜਮ ਕਾ ਜੇਵੜਾ ਗਲ ਫਾਹਾਈ ਆਪੇ ਬਖਸ਼ੇ ਗੁਰ ਸੇਵਾਲਾਈ ਗੁਰਮਤੀ ਨਾਮ ਮਨ ਵਸਾਈ ਆਨੰਦੇਨ ਨਾਮ ਧਿਆਏ ਸਾਚਾ ਇਸ ਜਗ ਮਹਿ ਨਾਮੁ ਲਾਹਾਈ ਆਪੇ ਸਚਾ ਸਚੀ ਨਾਈ ਗੁਰਮੁਖ ਦੇਵੈ ਮਨ ਵਸਾਈ ਜਿਨ ਮਨ ਵਸਿਆ ਸੇ ਜਨ ਸੋਹੈ ਤਿਨ ਸਿਰ ਚੂ ਕਾ ਕਾ ਹਾਹੀ ਅਗਮ ਅਗੋ ਚਿਰ ਕੀਮਤ ਨਹੀਂ ਪਾਈ ਗੁਰ ਪ੍ਰ사ਦੀ ਮਨ ਵਸਾਈ ਸਦਾ ਸ਼ਬਦ ਸਲਾਹੀ ਗੁਣ ਦਾਤਾ ਲੇਖਾ ਕੋਈ ਨ ਮੰਗੈ ਤਾਹੀ ਬ੍ਰਹਮ ਵਿਸ਼ਨ ਰੁਦਰ ਤਿਸ ਕੀ ਸੇਵਾ ਅੰਤ ਨ ਪਾਵੇ ਅਲਖਿ ਅਭੇਵਾ ਜਿਨ ਕੋ ਨਦਰ ਕਰਹਿ ਤੂੰ ਆਪਣੀ ਗੁਰਮਖ ਅਲਖ ਲਖਾਈ ਪੂਰੈ ਸਤਗੁਰ ਸੋਜੀ ਪਾਈ ਏਕੋ ਨਾਮ ਮਨ ਵਸਾਈ ਨਾਮ ਜਪੀ ਤੈ ਨਾਮ ਧਿਆਈ ਮਹਿਲ ਪਾਏ ਗੁਣ ਗਾਹੀ ਸੇਵਕ ਸੇਵਹਿ ਮਨ ਹੁਕਮ અપਾਰਾ ਮਨ ਮੁਖ ਹੁਕਮ ਨ ਜਾਣੈ ਸਾਰਾ ਹੁਕਮੇ ਮੰਨੇ ਹੁਕਮੇ ਵੜਿਆਈ ਹੁਕਮੇ ਵੇ ਪਰਵਾਹਾਈ ਗੁਰ ਪ੍ਰਸਾਦੀ ਹੁਕਮ ਪਛਾਣੈ ਧਾਵਤ ਰਾਖੈ ਇਕਤ ਕਰਿਆਣੇ ਨਾਮੇ ਰਾਤਾ ਸਦਾ ਬੈਰਾਗੀ ਨਾਮ ਰਤਨ ਮਨ ਤਾਹਾਈ ਸਭ ਜਗ ਮਹਿ ਵਰਤੈ ਕੋ ਸੋਈ ਗੁਰ ਪ੍ਰਸਾਦੀ ਪ੍ਰਗਟ ਹੋਈ ਸ਼ਬਦ ਸਲਾਹ ਸੇ ਜਨ ਨਿਰਮਲ ਨਿਜ ਕਰਵਾਸਾ ਤਾਹਾਈ ਸਦਾ ਭਗਤ ਤੇਰੀ ਸਰਨਾਈ ਅਗਮ ਅਗੋਚਰ ਕੀਮਤ ਨਹੀਂ ਪਾਈ ਜਿਉ ਤੁਧ ਭਾਵਹਿ ਤਿਉ ਤਿਉ ਰਾਖਹਿ ਗੁਰਮਖ ਨਾਮ ਧਿਆਹੀ ਸਦਾ ਸਦਾ ਤੇਰੇ ਗੁਣ ਗਾਵਾਂ ਸੱਚੇ ਸਾਹਿਬ ਤੇਰੇ ਮਨ ਪਾਵਾਂ ਨਾਨਕ ਸਾਚ ਕਹਿ ਬੇਨੰਤੀ ਸਚ ਦੇਵੋ ਸਚ ਸਮਾਹਾਈ ਮਾਰੂ ਮਹੱਲਾ ਤੀਜਾ ਸਤਗੁਰ ਸੇਵਨ ਸੇ ਵਡ ਭਾਗੀ ਅਨ ਦਿਨ ਸਾਚ ਨਾਮ ਲਿਵ ਲਾਗੀ ਸਦਾ ਸੁਖ ਦਾਤਾ ਰਵਿਆ ਘਟ ਅੰਤਰ ਸ਼ਬਦ ਸੱਚਾ ਉਹ ਮਹਾਹੀ ਨਦਰ ਕਰੇ ਤਾਂ ਗੁਰੂ ਮਲਾਈ ਹਰ ਕਾ ਨਾਮ ਮਨ ਵਸਾਈ ਹਰ ਮਨ ਵਸਿਆ ਸਦਾ ਸੁਖ ਦਾਤਾ ਸ਼ਬਦੇ ਮਨ ਓ ਮਹਾਹੀ ਕਿਰਪਾ ਕਰੇ ਤਾਂ ਮੇਲ ਮਲਾਈ ਹਉ ਮੈ ਮਮਤਾ ਸ਼ਬਦ ਜਲਾਈ ਸਦਾ ਮੁਕਤ ਰਹੈ ਇਕ ਰੰਗੀ ਨਾਹੀ ਕਿਸੈ ਨਾਲ ਕਹਾਈ ਬਿਨ ਸਤਗੁਰ ਸੇਵੇ ਕੋਰ ਅੰਧਾਰਾ ਬਿਨ ਸ਼ਬਦੈ ਕੋਈ ਨਾ ਪਾਵੇ ਪਾਰਾ ਜੋ ਸ਼ਬਦ ਰਾਤੇ ਮਹਾ ਬੈਰਾਗੀ ਸੋ ਸੱਚ ਸ਼ਬਦ ਦੇ ਲਾਹਾਈ ਦੁਖ ਸੁਖ ਕਰਤੈ ਤੁਰ ਲਿਖ ਪਾਇਆ ਦੂਜਾ ਭਾਉ ਆਪ ਵਰਤਾਇਆ ਗੁਰਮੁਖ ਹੋਵੇ ਸੋ ਅਲਿਪ ਤੋ ਵਰਤੈ ਮਨਮੁਖ ਕਾ ਕੀ ਵਿਸਾਹਾਈ ਸੇ ਮਨਮੁਖ ਜੋ ਸ਼ਬਦ ਨਾ ਪਛਾਣੈ ਗੁਰ ਕੇ ਭੈ ਕੀ ਸਾਰ ਨਾ ਜਾਣੈ ਭੈ ਬਿਨ ਕਿਉ ਨਿਰਭਉ ਸਚ ਪਾਈਐ ਜਮ ਕਾੜ ਲਏਗਾ ਸਾਹਾਈ ਅਫਰਿਓ ਜਮ ਮਾਰਿਆ ਨਾ ਜਾਈ ਗੁਰ ਕੈ ਸ਼ਬਦੇ ਨੇੜ ਨਾ ਆਈ ਸ਼ਬਦ ਸੁਣੇ ਦੂਰ ਹੋ ਭਾਗੈ ਮਤ ਮਾਰੇ ਹਰ ਜਿਉ ਵੇ ਪਰਵਾਹੀ ਹਰ ਜਿਉ ਕੀ ਹੈ ਸਭ ਸਿਰਕਾਰਾ ਇਹੋ ਜਮ ਕੀ ਕਰੇ ਵਿਚਾਰਾ ਹੁਕਮੀ ਬੰਦਾ ਹੁਕਮ ਕਮਾਵੇ ਹੁਕਮੇ ਕੱਢਦਾ ਸਾਹ ਹੈ ਗੁਰਮੁਖ ਸਾਚੈ ਕੀਆ ਆਕਾਰਾ ਗੁਰਮੁਖ ਪਸਰਿਆ ਸਭ ਪਾਸਾਰਾ ਗੁਰਮੁਖ ਹੋਵੇ ਸੋ ਸੱਚ ਬੂਝੈ ਸ਼ਬਦ ਸੱਚਾ ਸੁਖਤਾ ਹਾਹੀ ਗੁਰਮੁਖ ਜਾਤਾ ਕਰਮ ਵਿਦਾਤਾ ਜੁਗਚਾਰੇ ਗੁਰ ਸ਼ਬਦ ਪਛਾਤਾ ਗੁਰਮੁਖ ਮਰੇ ਨਾ ਜਨਮੈ ਗੁਰਮਖ ਗੁਰਮਖ ਸ਼ਬਦ ਸਮਾਹਾਹੀ ਗੁਰਮੁਖ ਨਾਮ ਸ਼ਬਦ ਸਲਾਹੀ ਅਗਮ ਅਗੋਚਰ ਵਿ ਪਰਵਾਹੀ ਏਕ ਨਾਮ ਜੁਗਚਾਰ ਉਧਾਰੀ ਸ਼ਬਦੇ ਨਾਮ ਵਸਾਹੀ ਗੁਰਮੁਖ ਸਾਤ ਸਦਾ ਸੁਖ ਪਾਏ ਗੁਰਮੁਖ ਹਿਰਦੈ ਨਾਮ ਵਸਾਈ ਗੁਰਮੁਖ ਹੋਐ ਸੋ ਨਾਮ 부ਜੈ ਕਾਟੇ ਦੁਰਮਤ ਫਾਹਾਈ ਗੁਰਮੁਖ ਉਪਜੈ ਸਾਚ ਸਮਾਵੈ ਨਾ ਮਰ ਜੰਮੈ ਨਾ ਜੂਨੀ ਪਾਵੇ ਗੁਰਮੁਖ ਸਦਾ ਰਹੈ ਰੰਗ ਰਾਤੀ ਅਨੰਦਿਨ ਲੈਂਦੇ ਲਾਹਾਈ ਗੁਰਮੁਖ ਭਗਤ ਸੋ ਹੈ ਦਰਬਾਰੀ ਸੱਚੀ ਬਾਣੀ ਸ਼ਬਦ ਸਵਾਰੀ ਅਨ ਦਿਨ ਗੁਣ ਗਾਵੇ ਦਿਨ ਰਾਤੀ ਸਹਿਜ ਸੀਤੀ ਘਰ ਜਾਹਾਈ ਸਤਿਗੁਰੂ ਪੂਰਾ ਸ਼ਬਦ ਸੁਣਾਏ ਅਨ ਦਿਨ ਭਗਤ ਕਰਹੁ ਲਿਵ ਲਾਏ ਹਰ ਗੁਣ ਗਾਵੇ ਸਦ ਹੀ ਨਿਰਮਲ ਨਿਰਮਲ ਗੁਣ ਪਾਤਸ਼ਾਹ ਹਾਈ ਗੁਣ ਕਾ ਦਾਤਾ ਸੱਚਾ ਸੋਈ ਗੁਰਮੁਖ ਵਿਰਲਾ ਬੂਜੈ ਕੋਈ ਨਾਨਕ ਜਨ ਨਾਮ ਸਲਾਹੀ ਬਿਗਸੈ ਸੋ ਨਾਮ ਬੇ ਪਰਵਾਹੀ ਮਾਰੂ ਮਹਲਾ ਤੀਜਾ ਹਰ ਜੀਉ ਸੇਵਿ ਹੋ ਅਗਮ ਅਪਾਰਾ ਤਿਸ ਦਾ ਅੰਤ ਨ ਪਾਈਐ ਪਾਰ ਆਵਾਰਾ ਗੁਰ ਪ੍ਰਸਾਦ ਰਵਿਆ ਘਟ ਅੰਤਰ ਤਿਤ ਘਟ ਮਾਤੇ ਅਗਾਹਾਈ ਸਭ ਮਹਿ ਵਰਤੈ ਇੱਕੋ ਸੋਈ ਗੁਰ ਪ੍ਰਸਾਦੀ ਪ੍ਰਗਟ ਹੋਈ ਸਭਨਾ ਪ੍ਰਤਪਾਲ ਕਰੇ ਜਗ ਜੀਵਨ ਦੇਂਦਾ ਰਿਜਕ ਸੰਭਾਈ ਪੂਰੇ ਸਤਿਗੁਰੂ ਝੁਜ ਬੁਝਾਇਆ ਹੁਕਮੇ ਹੀ ਸਭ ਜਗ ਤੇ ਉਪਾਇਆ ਹੁਕਮ ਮੰਨੇ ਸੋਈ ਸੁਖ ਪਾਏ ਹੁਕਮ ਸਿਰ ਚਾਹਾਂ ਪਾਤਿ ਸ਼ਾਈ ਸੱਚਾ ਸਤਿਗੁਰ ਸ਼ਬਦ ਅਪਾਰਾ ਤਿਸ ਦਾ ਸ਼ਬਦ ਨਿਸਤਰੈ ਸੰਸਾਰਾ ਆਪੇ ਕਰਤਾ ਕਰ ਕਰ ਵੇਖੈ ਦੇਂਦਾ ਸਾਸ ਗਰਾਹੀ ਕੋਟ ਮਧੇ ਕਿਸਹਿ 부ਝਾਈ ਗੁਰ ਕੈ ਸ਼ਬਦ ਰਤੇ ਰੰਗ ਲਾਈ ਹਰ ਸਲਾਹ ਹੈ ਸਦਾ ਸੁਖ ਦਾਤਾ ਹਰ ਬਖਸ਼ੇ ਭਗਤ ਸਲਾਹੀ ਸਤ ਗੁਰ ਸੇਵਹਿ ਸੇ ਜਨ ਸਾਚੇ ਜੋ ਮਰ ਜੰਮਹਿ ਕਾਚਨ ਕਾਚੇ ਅਗਮ ਅਗੁ ਚਰਵੀ ਪਰਵਾਹਾ ਅਗਤ ਵੱਛਲ ਆਥਾਈ ਸਤਿਗੁਰ ਪੂਰਾ ਸਾਚ ਦਰੜਾਈ ਸੱਚੇ ਸ਼ਬਦ ਸਦਾ ਗੁਣ ਗਾਏ ਗੁਣ ਦਾਤਾ ਵਰਤੈ ਸਭ ਅੰਤਰ ਸਿਰ ਸਿਰ ਲਿਖਦਾ ਸਾਹਾਈ ਸਦਾ ਹਧੂਰ ਗੁਰਮੁਖ ਜਾਪੈ ਸ਼ਬਦੇ ਸੇਵੈ ਸੋ ਜਨ ਧਰਾਪੈ ਅਨ ਦਿਨ ਸੇਵਹਿ ਸੱਚੀ ਬਾਣੀ ਸ਼ਬਦ ਸੱਚੇ ਓ ਮਾਹਾਹੀ ਅਗਿਆਨੀ ਅੰਦਾ ਬਹੁ ਕਰਮ ਦਰੜਾਈ ਮਨ ਹਟ ਕਰਮ ਫਿਰ ਜੋਨੀ ਪਾਏ ਵਿਖਿਆ ਕਾਰਨ ਲਬ ਲੋਭ ਕਮਾਵੇ ਦੁਰਮਤ ਕਾ ਦੁਰਾਹੀ ਪੂਰਾ ਸਤਗੁਰ ਭਗਤ ਦਰੜਾਈ ਗੁਰ ਕੈ ਸ਼ਬਦ ਹਰ ਨਾਮ ਚਿਤ ਲਾਏ ਮਨ ਤਨ ਹਰ ਰਵੇ ਆ ਕਾਟੇ ਅੰਤਰ ਮਨ ਭੀਨੇ ਭਗਤ ਸਲਾਹੀ ਮੇਰਾ ਪ੍ਰਭ ਸਾਚਾ ਅਸੁਰ ਸੰਘਾਰਣ ਗੁਰ ਕਾ ਸ਼ਬਦ ਭਗਤ ਨਿਸਤਾਰਨ ਮੇਰਾ ਪ੍ਰਭ ਸਾਚਾ ਸਦ ਹੀ ਸਾਚਾ ਸਿਰ ਛਾਹਾਂ ਪਾਤਿ ਸ਼ਾਹਾਈ ਸੇ ਭਗਤ ਸੱਚੇ ਤੇਰੇ ਮਨ ਪਾਏ ਦਰ ਕੀਰਤਨ ਕਰਹਿ ਗੁਰ ਸ਼ਬਦ ਸੁਹਾਏ ਸਾਚੀ ਬਾਣੀ ਅਨ ਦਿਨ ਗਾਵੇ ਨਿਰਧਨ ਕਾ ਨਾਮ ਵਸਾਹਾਈ ਜਿਨੇ ਆਪੇ ਮੇਲ ਵਿਛੋੜੈ ਨਾਹੀ ਗੁਰ ਕਾ ਸ਼ਬਦ ਸਦਾ ਸਲਾਹੀ ਸਭਨਾ ਸਿਰ ਤੂੰ ਏਕੋ ਸਾਹਿਬ ਸ਼ਬਦੇ ਨਾਮ ਸਲਾਹੀ ਬਿਨ ਸ਼ਬਦੈ ਤੁਧਨੋ ਕੋਈ ਨਾ ਜਾਣੀ ਤੁਧ ਆਪੇ ਕਥੀ ਅਕਥ ਕਹਾਣੀ ਆਪੇ ਸ਼ਬਦ ਸਦਾ ਗੁਰਦਾਤਾ ਹਰ ਨਾਮ ਜਪ ਸੰਬਾਹੀ ਤੂੰ ਆਪੇ ਕਰਤਾ ਸਿਰਜਨਹਾਰਾ ਤੇਰਾ ਲਿਖਿਆ ਕੋਈ ਨਾ ਮੇਟਨਹਾਰਾ ਗੁਰਮੁਖ ਨਾਮ ਦੇਵ ਹੈ ਤੂੰ ਆਪੇ ਸਹਸਾ ਗਣਤ ਨਾਤਾ ਹਾਹੀ ਪਗਤ ਸੱਚੇ ਤੇਰੇ ਦਰਬਾਰੇ ਸ਼ਬਦ ਦੇ ਸੇਵਨ ਪਾਏ ਪਿਆਰੇ ਨਾਨਕ ਨਾਮ ਰਤੇ ਬੈਰਾਗੀ ਨਾਮੇ ਕਾਰਜ ਸੁਹਾਹੀ ਮਾਰੂ